ਸਤਿ ਸ਼੍ਰੀ ਅਕਾਲ। ਗੱਲ ਕਰਾਂਗੇ ਸਿੱਖ ਪੰਥ ਦੀ, ਪੰਥਕ ਵੋਟ ਦੀ। ਸ਼੍ਰੋਮਣੀ ਅਕਾਲੀ ਦਲ ਨੂੰ 2017 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੋਟ ਕਿਉਂ ਨਹੀਂ ਪਈ? ਫਿਰ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਕਿਉਂ ਨਹੀਂ ਪਈ? ਫਿਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਕਿਉਂ ਨਹੀਂ ਪਈ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੋਣ ਦੇ ਨਾਲ ਨਾਲ ਪੰਥਕ ਪਾਰਟੀ ਵੀ ਹੈ, ਸਿੱਖ ਭਾਈਚਾਰੇ ਤੋਂ ਬਿਲੋਂਗ ਕਰਦੀ ਹੈ। ਹਾਲਾਂਕਿ ਸਾਰੇ ਹੀ ਭਾਈਚਾਰੇ ਇਸ ਦੇ ਵਿੱਚ ਇਨਵੋਲਵ ਨੇ। ਪੰਥ ਚਾਹੁੰਦਾ ਕੀ ਹੈ? ਪੰਥ ਨਹੀਂ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਵੇ ਜਾਂ ਨਾ ਆਵੇ। ਪੰਥ ਵੋਟ ਪਾਉਣ ਨੂੰ ਤਿਆਰ ਹੈ ਸ਼੍ਰੋਮਣੀ ਅਕਾਲੀ ਦਲ ਨੂੰ। ਪੰਥ ਦੇ ਕਈ ਆਪਸੀ ਵਲਵਲੇ ਹੋ ਸਕਦੇ ਨੇ, ਕਈ ਵਿਚਾਰਾਂ ਦੇ ਮਤਭੇਦ ਹੋ ਸਕਦੇ ਨੇ, ਫਿਰ ਵੀ ਜਿਹੜੇ ਸੱਚੇ ਸਿੱਖ ਨੇ, ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਲਸਫੇ ਤੇ ਚੱਲਦੇ ਨੇ, ਜਿਹੜੇ ਬਾਣੀ ਨੂੰ ਪਹਿਲ ਦਿੰਦੇ ਨੇ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਸਭ ਤੋਂ ਸਰਵ ਉੱਚਤਮ ਜਿਹੜੀ ਮਰਿਆਦਾ ਸਮਝਦੇ ਨੇ, ਉਹ ਹਾਲੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਨੇ। ਲੇਕਿਨ ਫਿਰ ਵੀ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਬੈਂਕ 2017 ਦੇ ਵਿੱਚ ਵੀ ਘਟਿਆ, 22 ਦੇ ਵਿੱਚ ਘਟਿਆ ਅਤੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਘਟਿਆ। ਆਖਰਕਾਰ ਪੰਥ ਚਾਹੁੰਦਾ ਕੀ ਹੈ? ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਨੂੰ ਹੋਂਦ ਵਿੱਚ ਲਿਆਉਣ ਲਈ ਹਜ਼ਾਰਾਂ ਕੁਰਬਾਨੀਆਂ ਹੋਈਆਂ ਨੇ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ। ਲੇਕਿਨ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਬੂਟਾ ਲਾਇਆ, ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਕੀ ਕਿਸੇ ਨੂੰ ਲੋਕ ਸਭਾ, ਵਿਧਾਨ ਸਭਾ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਅਹੁਦੇ ਦਿੱਤੇ ਗਏ ਨੇ? ਇਸ ਉੱਤੇ ਵੀ ਮੰਥਨ ਕਰਨਾ ਪਵੇਗਾ। ਸ਼੍ਰੋਮਣੀ ਅਕਾਲੀ ਦਲ ਇੰਜ ਲੱਗਦਾ ਹੈ ਜਿਵੇਂ ਜਗੀਰਦਾਰਾਂ ਦੀ ਪਾਰਟੀ ਬਣ ਗਈ ਹੋਵੇ। ਇੱਕ ਸਮਾਂ ਸੀ ਜਦੋਂ ਐਸਸੀ ਬੀਸੀ ਵੀ ਓਨੇ ਹੀ ਭਾਗੀਦਾਰ ਹੁੰਦੇ ਸੀ ਜਿੰਨਾ ਜੱਟ ਸਿੱਖ ਭਾਈਚਾਰਾ ਜਾਂ ਸਿੱਖ ਭਾਈਚਾਰਾ ਵਿੱਚ ਇਨਵੋਲਵ ਹੁੰਦਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਜਸਟਿਸ ਨਿਰਮਲ ਸਿੰਘ ਨੇ ਇੱਕ ਬੜੀ ਵੱਡੀ ਗੱਲ ਕਹੀ ਸੀ ਅੱਜ ਤੋਂ 6 ਮਹੀਨੇ ਪਹਿਲਾਂ। ਉਹਨਾਂ ਕਿਹਾ ਕਿ Sukhbir Singh Badal ਦੇ ਨਾਲ ਹੁਣ ਜਿੰਨੇ ਵੀ ਰਹਿੰਦੇ ਨੇ, ਉਹ ਸਾਰੇ ਜਗੀਰਦਾਰ ਨੇ, ਉਹ ਐਸਸੀ ਬੀਸੀ ਨੂੰ ਤਾਂ ਤੁੱਛ ਜਾਣਦੇ ਨੇ, ਲੇਕਿਨ ਐਸਸੀ ਬੀਸੀ ਵੋਟਰਾਂ ਦਾ, ਭਾਈਚਾਰੇ ਦਾ ਜਾਂ ਵੋਟਰਾਂ ਦਾ ਉਨਾ ਪਿਆਰ ਹੈ ਜਿੰਨਾ ਕਿ ਜਗੀਰਦਾਰਾਂ ਦਾ ਸ਼੍ਰੋਮਣੀ ਅਕਾਲੀ ਦਲ ਨੂੰ। ਕੀ ਜਗੀਰਦਾਰ ਜਿਹੜੇ ਨੇ, ਜਿਨ੍ਹਾਂ ਨੇ ਹੁਣ ਕਬਜ਼ਾ ਕੀਤਾ ਹੋਇਆ ਸ਼੍ਰੋਮਣੀ ਅਕਾਲੀ ਦਲ ਤੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ, ਉਹਨਾਂ ਨੂੰ ਲੋਕ ਪਸੰਦ ਕਿਉਂ ਨਹੀਂ ਕਰਦੇ? ਉਹਨਾਂ ਨੂੰ ਵੋਟ ਕਿਉਂ ਨਹੀਂ ਪਾਉਂਦੇ? ਪਹਿਲਾ ਕਬਜ਼ਾ ਸ਼੍ਰੋਮਣੀ ਅਕਾਲੀ ਦਲ ਤੇ ਹੈ ਸੁਖਬੀਰ ਸਿੰਘ ਬਾਦਲ ਅਤੇ ਬਾਦਲ ਪਰਿਵਾਰ ਦਾ। ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈ, ਸੋਸ਼ਲ ਮੀਡੀਆ ਤੋਂ ਲੋਕ ਜਾਣੂ ਨੇ, ਲੇਕਿਨ ਪੰਥ ਦੇ ਦਿਲਾਂ ਦੇ ਵਿੱਚ ਹਾਲੇ ਵੀ ਦਰਦ ਹੈ, ਹਾਲੇ ਵੀ ਹਮਦਰਦੀ ਹੈ ਕਿ ਜੇਕਰ ਸਰਕਾਰ ਬਣੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤੇ ਉਹ ਸਰਕਾਰ ਹੋਵੇ ਸ਼੍ਰੋਮਣੀ ਅਕਾਲੀ ਦਲ ਦੀ। ਬਟ ਲੋਕ ਕਹਿੰਦੇ ਨੇ ਵੋਟ ਨਹੀਂ ਪਾਉਣੀ ਸ਼੍ਰੋਮਣੀ ਅਕਾਲੀ ਦਲ ਨੂੰ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਕੀ ਹੋਇਆ? ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬਾਨ ਨਾਲ ਕੀ ਹੋਇਆ? ਸ਼੍ਰੀ ਕੇਸਗੜ੍ਹ ਸਾਹਿਬ ਤਖਤ ਦੇ ਜਥੇਦਾਰ ਸਾਹਿਬ ਨਾਲ ਕੀ ਹੋਇਆ? ਪੰਜਾਬ ਦੇ ਹਰੇਕ ਬੱਚੇ ਨੂੰ ਪਤਾ ਹੈ, ਜਿੱਥੇ ਵਿੱਚ ਵੀ ਪੰਜਾਬੀ ਦੂਰ ਦੁਰੇਡੇ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਨੇ, ਸਾਰਿਆਂ ਨੂੰ ਪਤਾ ਹੈ ਕਿ ਗੁਰੂ ਘਰਾਂ ਦੇ ਵਜ਼ੀਰਾਂ ਦੇ ਨਾਲ ਅਜਿਹਾ ਕਰਨਾ, ਗੁਰੂ ਘਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੀ ਫਸੀਲ ਤੋਂ ਜਿਹੜੇ ਹੁਕਮ ਜਾਰੀ ਹੋਏ ਨੇ, ਸਿੱਖਾਂ ਦੀ ਸਭ ਤੋਂ ਸਰਵ ਉੱਚ ਅਦਾਲਤ ਹੈ, ਸੁਪਰੀਮ ਕੋਰਟ ਹੈ, ਇੱਥੋਂ ਜਿਹੜੇ ਹੁਕਮਨਾਮੇ ਹੁੰਦੇ ਨੇ ਉਹ ਇਨ ਬਿਨ ਲਾਗੂ ਹਰ ਸਿੱਖ ਨੂੰ ਜਿਹੜੇ ਨੇ ਉਹ ਮੰਨਣੇ ਪੈਂਦੇ ਨੇ। ਉਹ ਪਤਿਤ ਸਿੱਖਾਂ ਵਾਸਤੇ ਜਾਂ ਨੌਨ ਸਿੱਖਾਂ ਵਾਸਤੇ ਤੋਂ ਹੁਕਮਨਾਮੇ ਨਹੀਂ ਹੁੰਦੇ, ਹੁਕਮਨਾਮੇ ਉਹਨਾਂ ਨੂੰ ਹੁੰਦੇ ਨੇ ਜਿਹੜੇ ਅੰਮ੍ਰਿਤਧਾਰੀ ਨੇ, ਜਿਹੜੇ ਦਸਤਾਰਧਾਰੀ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੰਮ ਕਰਦੇ ਨੇ, ਜਿਹੜੇ ਸਿੱਖੀ 'ਚ ਕੰਮ ਕਰਦੇ ਨੇ, ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਲਸਫੇ ਨੂੰ ਜਾਣਦੇ ਨੇ। ਲੇਕਿਨ ਉਹਨਾਂ ਇੱਕ ਪਾਸੇ ਤਾਂ ਸਿੱਖ ਪੰਥ ਕਹਿੰਦਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਬਿਕਰਮਜੀਤ ਸਿੰਘ ਮਜੀਠੀਆ ਕਹਿੰਦੇ ਨੇ ਕਿ ਸਰਵਉੱਚ ਅਦਾਲਤ ਹੈ, ਇਨ ਬਿਨ ਸਾਨੂੰ ਮੰਨਣੇ ਚਾਹੀਦੇ ਨੇ, ਮੁਨੱਕਰ ਨਹੀਂ ਹੋਣਾ ਚਾਹੀਦਾ, ਭਗੌੜੇ ਨਹੀਂ ਹੋਣਾ ਚਾਹੀਦਾ, ਅਸੀਂ ਤਾਂ ਨਿਮਾਣੇ ਸਿੱਖ ਹਾਂ। ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਕੇ ਤਲਬ ਹੋਏ ਸੀ ਤੇ ਆਪਣੇ ਗੁਨਾਹ ਵੀ ਮੰਨੇ ਸੀ। 6 ਤੋਂ 7 ਗਲਤੀਆਂ ਜਿਹੜੀਆਂ ਗਲਤੀਆਂ ਨਹੀਂ, ਉਹਨਾਂ ਨੂੰ ਬੱਜਰ ਗੁਨਾਹ ਕਵਾਂਗੇ ਜਿਹੜੇ ਮੰਨੇ ਗਏ ਸੁਖਬੀਰ ਸਿੰਘ ਬਾਦਲ ਵੱਲੋਂ। ਲੇਕਿਨ ਸੁਖਬੀਰ ਸਿੰਘ ਬਾਦਲ ਜਿਵੇਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਾਹਰ ਆਏ, ਇਹਦੇ 14 ਜਨਵਰੀ ਨੂੰ ਮਾਘੀ ਵਾਲੇ ਦਿਨ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੋਂ ਉਹ ਸਾਰੇ ਇਲਜ਼ਾਮਾਂ ਨੂੰ ਖਾਰਜ ਕਰ ਦਿੱਤਾ ਗਿਆ। ਉਹਨੇ ਕਿਹਾ ਤਾਂ ਮੈਂ ਵੈਸੇ ਹੀ ਆਪਣੀ ਝੋਲੀ 'ਚ ਪਵਾਏ ਨੇ, ਮੈਂ ਕਿਹੜੇ ਬੱਜਰ ਗੁਨਾਹ ਕੀਤੇ ਨੇ। ਜਦੋਂ ਬਹਿਬਲ ਕਲਾਂ ਦਾ ਗੋਲੀਕਾਂਡ ਹੋਇਆ, ਕਹਿੰਦਾ ਉਹਨਾਂ ਦਿਨਾਂ 'ਚ ਮੈਂ I think ਕਹਿੰਦਾ ਮੈਂ ਬਾਹਰ ਦੇ ਦੌਰੇ ਤੇ ਹੈਗਾ ਸੀ। ਭਾਈ ਗ੍ਰਹਿ ਮੰਤਰਾਲਾ ਵੀ ਤੁਹਾਡੇ ਕੋਲ ਸੀ। ਤੁਸੀਂ ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਪੰਥਕ ਲੋਕ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਨੇ, ਉਹਨਾਂ ਨੂੰ ਬੁੱਧੂ ਨਹੀਂ ਬਣਾ ਸਕਦੇ। ਤੁਸੀਂ ਉਹਨਾਂ ਨੂੰ ਸਰੋਪੇ ਦਿੱਤੇ, ਤੁਸੀਂ ਉਹਨਾਂ ਨੂੰ ਵੱਡੀਆਂ ਉਪਾਧੀਆਂ ਦਿੱਤੀਆਂ, ਤੁਸੀਂ ਉਹਨਾਂ ਨੂੰ ਲੋਕ ਸਭਾ ਵਿਧਾਨ ਸਭਾ ਦੀਆਂ ਟਿਕਟਾਂ ਦਿੱਤੀਆਂ ਜਿਨ੍ਹਾਂ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ। ਤੁਸੀਂ ਉਹਨਾਂ ਦੇ ਗਲਾਂ ਦੇ ਵਿੱਚ ਸਰੋਪੇ ਪਾਏ। ਸਰੋਪੇ ਕਿਹਨਾਂ ਦੇ ਗਲਾਂ 'ਚ ਪਾਉਣੇ ਸੀ? ਜਿਹੜੇ ਬਹਿਬਲ ਕਲਾਂ ਗੋਲੀ ਕਾਂਡ ਹੋਇਆ, ਜਿਹੜੇ ਲੋਕ ਪ੍ਰੋਟੈਸਟ ਕਰ ਰਹੇ ਸੀ ਕਿ ਸਾਡੇ ਗੁਰੂ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ ਹੈ। ਡੇਰਾ ਸੱਚਾ ਸੌਦੇ ਨੂੰ ਜੇ ਪ੍ਰਮੋਟ ਕੀਤਾ ਗਿਆ ਹੈ ਤੇ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਦਾ ਸਭ ਤੋਂ ਵੱਡਾ ਹੱਥ ਹੈ।
ਪੰਥ ਦਾ ਜਿਹੜਾ ਦਿਲ ਦਾ ਦਰਦ ਹੈ, ਉਹ ਹਾਲੇ ਮੱਠਾ ਨਹੀਂ ਹੋ ਰਿਹਾ। ਪੰਥ ਚਾਹੁੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਫਿਰ ਦੁਬਾਰਾ ਆਵੇ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੋਈ ਸਿੱਖ ਚਿਹਰਾ ਹੀ ਮੁੱਖ ਮੰਤਰੀ ਬਣੇ, ਲੇਕਿਨ Sukhbir Singh Badal ਅਤੇ ਉਸ ਦੇ ਪਰਿਵਾਰ ਨੂੰ ਪੰਥ ਹੁਣ ਵੇਖਣਾ ਨਹੀਂ ਚਾਹੁੰਦਾ। Sukhbir Singh Badal ਨੂੰ ਪੰਥ ਪਿਆਰਾ ਹੈ ਕਿ ਆਪਣੀ ਵਜ਼ੀਰੀ, ਕਿ ਆਪਣੀ ਜਿਹੜੀ ਕਿੰਗਸ਼ਿਪ ਹੈ ਉਹ ਪਿਆਰੀ ਹੈ? Sukhbir Singh Badal ਨੂੰ ਮੰਥਨ ਕਰਨਾ ਚਾਹੀਦਾ ਹੈ। ਪੰਪ ਦੇਣ ਵਾਲੇ ਬਹੁਤ ਬਹੁਤ ਜ਼ਿਆਦਾ ਨੇ ਕਿ ਸੁਖਬੀਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਲੇਕਿਨ ਕੀ Sukhbir Singh Badal ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਕੀਤੀ ਹੈ? ਹੁਕਮਨਾਮੇ ਮੰਨੇ ਨੇ? ਜਿਹੜੇ ਸਿੱਖ, ਜਿਹੜੇ ਅੰਮ੍ਰਿਤਧਾਰੀ ਦਸਤਾਰਧਾਰੀ ਲੋਕ ਉਹਦੇ ਨਾਲ ਰਹਿੰਦੇ ਨੇ, ਕੀ ਉਹ ਸਮਝਾ ਨਹੀਂ ਸਕਦੇ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਲਸਫੇ ਤੋਂ ਬਾਹਰ ਜਾ ਰਹੇ ਹਾਂ, ਅਸੀਂ ਉਹਦੀ ਮਰਿਆਦਾ ਦੇ ਅੰਦਰ ਨਹੀਂ ਰਹਿ ਰਹੇ? ਪੰਥ ਹਾਲੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣਾ ਚਾਹੁੰਦਾ ਹੈ, ਲੇਕਿਨ ਪੰਥ ਨਹੀਂ ਚਾਹੁੰਦਾ ਕਿ Sukhbir Singh Badal ਫਿਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪ੍ਰਧਾਨ ਬਣੇ। ਜੇਕਰ ਪੰਥ ਦੀ ਬਹਾਲੀ ਚਾਹੀਦੀ ਹੈ, ਜੇਕਰ ਸੋਚਦੇ ਹਾਂ ਕਿ ਪੰਥ ਤਰੱਕੀ ਕਰੇ, ਤਾਂ ਫਿਰ Sukhbir Singh Badal ਨੂੰ ਸ਼੍ਰੋਮਣੀ ਅਕਾਲੀ ਦਲ ਦਾ ਖਹਿੜਾ ਛੱਡ ਕੇ ਘਰ ਬੈਠਣਾ ਚਾਹੀਦਾ ਹੈ, ਇੱਕ ਵਰਕਰ ਵਾਂਗੂ ਕੰਮ ਕਰਨਾ ਚਾਹੀਦਾ ਹੈ। ਜਿਹੜਾ ਮਰਜ਼ੀ ਪ੍ਰਧਾਨ ਬਣੇ, ਜਿਹੜਾ ਮਰਜ਼ੀ ਮੁੱਖ ਮੰਤਰੀ ਬਣੇ। Manpreet Ayali ਵੀ ਹੈ, ਬਿਕਰਮਜੀਤ ਸਿੰਘ ਮਜੀਠੀਆ ਵੀ ਹੈ। ਤੁਸੀਂ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਕਹਿ ਦਿੰਦੇ, ਉਹਨਾਂ ਨੂੰ ਆਪਣੀ ਪਾਰਟੀ ਨਾ ਬਣਾਉਣ ਦੀ ਲੋੜ ਪੈਂਦੀ। ਤੁਸੀਂ ਸਿਮਰਨਜੀਤ ਸਿੰਘ ਮਾਨ ਨੂੰ ਕਹਿ ਦਿੰਦੇ, ਆਪਣੀ ਪਾਰਟੀ ਨੂੰ ਛੱਡ ਕੇ ਆਉਂਦੇ ਵੀ ਭਾਈ ਤੁਸੀਂ ਮੁੱਖ ਮੰਤਰੀ ਬਣੋ, ਤੁਸੀਂ ਪੰਥ ਲਈ ਕੰਮ ਕਰੋ, ਤੁਸੀਂ ਪੰਜਾਬ ਦਾ ਕੰਮ ਸਾਂਭੋ, ਤੇ ਲੋਕਾਂ ਨੇ ਖੁਸ਼ੀ-ਖੁਸ਼ੀ ਵੋਟ ਜਿਹੜੀ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪਾ ਵੀ ਦੇਣੀ ਹੈ। ਹੁਣ ਬਿਕਰਮਜੀਤ ਸਿੰਘ ਮਜੀਠੀਆ ਨੇ ਬੜੀ ਵੱਡੀ ਗੱਲ ਕਹੀ ਹੈ। ਐਟ ਲੀਸਟ ਭਾਵੇਂ ਉਹਨਾਂ ਨੂੰ ਨਸ਼ਾ ਤਸਕਰ ਕਿਹਾ ਜਾਂਦਾ ਹੈ, ਉਹਨਾਂ ਨੂੰ ਚਿੱਟੇ ਦਾ ਵਪਾਰੀ ਕਿਹਾ ਜਾਂਦਾ ਹੈ, ਫਿਰ ਵੀ ਪੰਥ ਦੇ ਪ੍ਰਤੀ ਉਹਨਾਂ ਦੇ ਦਿਲ ਦੇ ਵਿੱਚ ਦਰਦ ਹੈ। ਇਸ ਕਰਕੇ ਉਹਨਾਂ ਨੇ ਆਪਣੇ ਸਕੇ ਜੀਜੇ ਨੂੰ ਵੀ ਨਹੀਂ ਬਖਸ਼ਿਆ ਕਿ ਇੱਕ ਆਦਮੀ ਦੇ ਇਸ਼ਾਰਿਆਂ ਤੇ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਪਾਰਟੀ ਨੱਚ ਰਹੀ ਹੈ, ਖੇਡ ਰਹੀ ਹੈ। ਬਾਅਦ ਵਿੱਚ ਭਾਵੇਂ ਉਹਨੂੰ ਸੁਪਰ ਸੀਐਮ ਕਿਹਾ ਗਿਆ, ਭਾਵੇਂ ਕਿਹਾ ਗਿਆ ਸੁਖਬੀਰ ਸਿੰਘ ਬਾਦਲ ਦੀ ਪਿੱਠ ਵਿੱਚ ਛੁਰਾ ਮਾਰਿਆ ਹੈ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਪਿੱਠ ਵਿੱਚ ਛੁਰਾ ਮਾਰਿਆ ਹੈ। ਉਹ ਤਾਂ ਫਿਰ ਗੱਲਾਂ ਟਾਲਣੀਆਂ ਹੋਈਆਂ ਨਾ। ਬਿਕਰਮਜੀਤ ਸਿੰਘ ਮਜੀਠੀਆ ਵੀ ਹੋ ਸਕਦੇ ਨੇ, Manpreet Ayali ਵੀ ਹੋ ਸਕਦੇ ਨੇ, ਸੁਖਪਾਲ ਸਿੰਘ ਖਹਿਰਾ ਵੀ ਹੋ ਸਕਦੇ ਨੇ। ਯਾਨੀ ਕਿ ਵੱਡੇ ਆਗੂਆਂ ਨੂੰ ਜੇਕਰ ਮੌਕੇ ਦਿੱਤੇ ਜਾਣ, ਜੇਕਰ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਵੇ, ਤਾਂ ਸਿੱਖ ਪੰਥ ਫਿਰ ਦੁਬਾਰਾ ਜੁੜ ਜਾਵੇਗਾ, ਫਿਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਵੇਗਾ। ਵੋਟ ਪਾਈਏ ਹੀ ਕਿਉਂ ਦੂਜੀਆਂ ਪਾਰਟੀਆਂ ਨੂੰ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਹੈ, ਭਾਰਤੀ ਜਨਤਾ ਪਾਰਟੀ। ਵੈਸੇ ਲੋਕਤੰਤਰ ਦੇ ਵਿੱਚ ਅਸੀਂ ਰਹਿ ਰਹੇ ਹਾਂ, ਦੁਨੀਆ ਦਾ ਸਭ ਤੋਂ ਵੱਡਾ ਡੈਮੋਕ੍ਰੈਟਿਕ ਜਿਹੜੀ ਦੇਸ਼ ਹੈ ਉਹ ਭਾਰਤ ਹੈ।
ਮੈਂ ਇਹ ਨਹੀਂ ਕਹਿੰਦਾ ਕਿ ਦੂਸਰੀਆਂ ਪਾਰਟੀਆਂ ਨੂੰ ਵੋਟ ਨਹੀਂ ਪਾਣੀ ਚਾਹੀਦੀ, ਲੇਕਿਨ ਪੰਥ ਨੂੰ ਲੋੜ ਹੀ ਕਿਉਂ ਪਵੇ ਦੂਸਰੀਆਂ ਪਾਰਟੀਆਂ ਵੱਲ ਜਾਣ ਦੀ, ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਹੀ ਲੀਡਰ ਹੋਣ, ਸਹੀ ਮੁੱਖ ਮੰਤਰੀ ਹੋਵੇ ਤੇ ਸਹੀ ਪ੍ਰਧਾਨ ਹੋਵੇ। ਪੰਜਾਬੀਓ, ਮੈਨੂੰ ਤੁਹਾਡੇ ਸੁਝਾਵਾਂ ਦਾ, ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ ਕਿ Manpreet Ayali, ਬਿਕਰਮਜੀਤ ਸਿੰਘ ਮਜੀਠੀਆ, ਸੁਖਪਾਲ ਸਿੰਘ ਖਹਿਰਾ ਅਤੇ ਹੋਰ ਵੀ ਕਈ ਅਨੇਕਾਂ ਨਾਮ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਗੁੱਝੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਸੰਭਾਲਣੀ ਚਾਹੀਦੀ ਹੈ। Sukhbir Badal ਨੂੰ ਸਮਝਣਾ ਚਾਹੀਦਾ ਹੈ ਕਿ ਮੈਂ ਸਿੱਖ ਪੰਥ ਦਾ ਨੁਕਸਾਨ ਬਹੁਤ ਕਰ ਰਿਹਾ ਹਾਂ, ਇਸ ਲਈ ਮੈਨੂੰ ਆਪਣੇ ਪੈਰ ਸ਼੍ਰੋਮਣੀ ਅਕਾਲੀ ਦਲ ਤੋਂ ਪਿੱਛੇ ਖਿੱਚ ਕੇ ਘਰ ਬੈਠਣਾ ਚਾਹੀਦਾ ਹੈ, ਐਜ਼ ਏ ਵਰਕਰ ਕੰਮ ਕਰਨਾ ਚਾਹੀਦਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਧੰਨਵਾਦ।